ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ, ਤੇ ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਫੁੱਲ ਬਲੌਗ ਦੇ ਵਿੱਚ। ਤੇ ਆ ਸੀਗਾ ਸਵੇਰ ਦਾ ਟਾਈਮ, ਤੇ ਆਪਾਂ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸੀ ਕਿਉਂਕਿ ਅੱਜ ਸਾਡਾ ਆਰਡਰ ਹੈ ਕਾਫੀ ਵੱਡਾ, ਤੇ ਉਹ ਅੱਜ ਆਰਡਰ ਮਤਲਬ ਕਿ ਦੇਣਾ ਸੀਗਾ, ਤੇ ਤਾਂ ਕਰਕੇ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸੀ ਕਿ ਆਰਡਰ ਪਸੰਦ ਵੀ ਆਵੇ, ਵਧੀਆ ਰਹੇ, ਕੋਈ ਚੀਜ਼ ਦੀ ਕਮੀ ਨਾ ਰਹੇ। ਮੈਂ ਜਦੋਂ ਵੀ ਕੋਈ ਆਰਡਰ ਕਰਦੀ ਹਾਂ ਨਾ, ਤੇ ਪਹਿਲਾਂ ਮੇਰੇ ਪਰਮਾਤਮਾ ਨੂੰ ਜ਼ਰੂਰ ਧਿਆਉਣੀ ਹੈਗੀ ਵੀ ਕੋਈ ਵੀ ਚੀਜ਼ ਦੀ ਕਮੀ ਨਾ ਰਹੇ, ਹਨਾ, ਇਹਨਾਂ ਬਿਨਾਂ ਆਪਾਂ ਚੱਲ ਵੀ ਨਹੀਂ ਸਕਦੇ। ਤੇ ਤਾਂ ਕਰਕੇ ਫਿਰ ਮੈਨੂੰ ਮਤਲਬ ਕਿ ਪਰਮਾਤਮਾ ਅੱਗੇ ਅਰਦਾਸ ਕਰਕੇ ਕੋਈ ਵੀ ਕੰਮ ਸਟਾਰਟ ਕਰਨ 'ਚ ਮੈਨੂੰ ਵਧੀਆ ਲੱਗਦਾ। ਤੇ ਆ ਮੇਰੇ ਭੋਲੇ ਬਾਬਾ ਜੀ ਦੇ ਕੇਦਾਰਨਾਥ ਜੀ ਨੇ, ਛੋਟਾ ਵਾਲਾ ਮੰਦਿਰ ਮੈਂ ਮੰਗਵਾਇਆ ਹੋਇਆ, ਤੇ ਮੇਰੀ ਇੱਛਾ ਹੈ ਮੈਂ ਜਦੋਂ ਵੀ ਜਾਵਾਂ ਤਾਂ ਇੱਥੇ ਜ਼ਰੂਰ ਦਰਸ਼ਨ ਕਰਾਂ। ਮੇਰਾ ਸੁਪਨਾ ਹੈਗਾ ਕੇਦਾਰਨਾਥ ਜਾਣਾ, ਤੇ ਮੈਂ ਅਰਦਾਸ ਕਰਦੀ ਰਹਿੰਦੀ ਹਾਂ ਪਰਮਾਤਮਾ ਅੱਗੇ ਕਿ ਮੇਰੇ ਕੰਮ 'ਚ ਬਹੁਤ ਤਰੱਕੀਆਂ ਬਖਸ਼ੋ ਤਾਂ ਕਿ ਮੈਂ ਬੇਫਿਕਰ ਹੋ ਕੇ ਤੇ ਕੇਦਾਰਨਾਥ ਜਾ ਸਕਾਂ। ਤੇ ਤਾਂ ਕਰਕੇ ਜਦੋਂ ਵੀ ਮੈਂ ਕੋਈ ਵੀ ਕੰਮ ਸਟਾਰਟ ਕਰਦੀ ਹਾਂ ਤੇ ਮੈਂ ਆਪਦਾ ਇੱਥੇ ਜ਼ਰੂਰ ਮਤਲਬ ਕਿ ਪਰਮਾਤਮਾ ਅੱਗੇ ਇੱਕ ਵਾਰੀ ਅਰਦਾਸ ਕਰਦੀ ਹਾਂ ਕਿ ਕਿਸੇ ਵੀ ਚੀਜ਼ ਦੀ ਕਮੀ ਨਾ ਰਵੇ, ਤੇ ਨਾ ਹੀ ਮਤਲਬ ਕਿ ਇਹ ਚੀਜ਼ ਹੋਵੇ ਵੀ ਕਿਸੇ ਨੂੰ ਕੋਈ ਚੀਜ਼ ਪਸੰਦ ਨਾ ਆਵੇ। ਤੇ ਨਾਲੇ ਅਰਦਾਸ ਕਰਦੇ ਰਹਿੰਦੇ ਕਿ ਅੱਗੇ ਵਾਧਾ ਹੋਵੇ। ਤੇ ਅਰਦਾਸ ਕਰਨ ਤੋਂ ਬਾਅਦ ਫਿਰ ਆਪਾਂ ਕੰਮ ਕਰਦੇ ਹਾਂ ਸਟਾਰਟ। ਤੇ ਇੱਥੇ ਮੈਂ ਆਪਣੀ ਬੱਚਾ ਪਾਰਟੀ ਨੂੰ ਲਾਇਆ ਗੰਢੇ ਛਿੱਲਣ ਤੇ ਆਲੂ ਦੋਨਾਂ ਚੀਜ਼ਾਂ ਤੇ, ਤੇ ਨਾਲੇ ਝਗੜ ਰਹੇ ਸੀ, ਨਾਲੇ ਕੰਮ ਕਰ ਰਹੇ ਸੀ। ਇਹਨਾਂ ਨੂੰ ਮੈਂ ਕਿਹਾ ਵੀ ਮੈਂ ਆਪਣਾ ਕੰਮ ਕਰਦੀ ਹਾਂ ਤੇ ਤੁਸੀਂ ਆਪਣਾ ਕਰੋ। ਇਹ ਕਰ ਤਾਂ ਰਹੇ ਸੀ, ਪਰ ਥੋੜਾ ਲੜਾਈ ਜ਼ਿਆਦਾ ਕਰ ਰਹੇ ਆ, ਕਿਉਂਕਿ ਪਤਾ ਨਹੀਂ ਮੈਨੂੰ ਕਿਸੇ ਦਾ, ਪਰ ਸਾਡੇ ਵਾਲੇ ਬਹੁਤ ਕਰਦੇ ਆ। ਤੇ ਇੱਥੇ ਮੈਂ ਕਿਹਾ ਵੀ ਮੈਂ ਮਤਲਬ ਕਿ ਮਿਰਚਾਂ ਤੇ ਆਦਾ ਕੁੱਟ ਲਾਂ, ਮੈਂ ਬਾਕੀ ਚੀਜ਼ਾਂ ਗ੍ਰੈਂਡ ਕਰਦੀ ਹਾਂ, ਤੇ ਜਿਹੜਾ ਆਦਾ ਤੇ ਹਰੀਆਂ ਮਿਰਚਾਂ ਉਹ ਮੈਨੂੰ ਕਾਫੀ ਹੱਦ ਤੱਕ ਇਹ ਰਹਿੰਦਾ ਕਿ ਮੈਂ ਕੁੱਟ ਕੇ ਪਾਵਾਂ ਕੁੰਡੇ ਦੇ ਵਿੱਚ, ਕਿਉਂਕਿ ਇਹਦਾ ਟੇਸਟ ਵੀ ਵੱਧਦਾ ਹੈ ਤੇ ਗ੍ਰੇਵੀ ਵੀ ਮੈਨੂੰ ਸੋਹਣੀ ਲੱਗਦੀ ਹੈ ਇਹਦੀ। ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਮੈਨੂੰ ਵਧੀਆ ਲੱਗਦੀ ਹੈ ਇਸ ਦੀ ਗ੍ਰੇਵੀ ਇਸ ਤਰ੍ਹਾਂ, ਹਨਾ। ਤੇ ਇੱਥੇ ਫਿਰ ਆਪਾਂ ਕੁੰਡਾ ਘੋਟਾ ਖੜਕਾਇਆ ਪੂਰਾ, ਕਿਉਂਕਿ ਕਾਫੀ ਸੀ, ਤੇ ਜੇ ਇਹਨੂੰ ਜ਼ਿਆਦਾ ਇੱਕ ਵਾਰ ਕੁੰਡਾ, ਮੇਰਾ ਕੁੰਡਾ ਇਹ ਜਿਹੜਾ ਹੈ ਛੋਟਾ ਇਹ, ਤੇ ਜੇ ਇਹਦੇ ਵਿੱਚ ਜ਼ਿਆਦਾ ਮਤਲਬ ਕਿ ਇਹ ਚੀਜ਼ਾਂ ਪਾ ਦਿੰਦੇ ਲਸਣ ਤੇ ਇਕੱਠੀਆਂ ਸੱਟ ਦਿੰਦੇ ਆ, ਤਾਂ ਬੁੜਕ ਬੁੜਕ ਕੇ ਬਾਹਰ ਵੱਜਦੀਆਂ ਹੈਗੀਆਂ। ਤਾਂ ਕਰਕੇ ਫਿਰ ਮੈਨੂੰ ਥੋੜਾ ਥੋੜਾ ਕਰਕੇ ਕੁੱਟਣਾ ਪੈਂਦਾ। ਕਦੇ ਕਦੇ ਮੈਂ ਖਿੱਚ ਵੀ ਜਾਂਦੀ ਹਾਂ, ਇਹ ਜਿਹੀ ਗੱਲ ਨਹੀਂ, ਪਰ ਇਹ ਚੀਜ਼ਾਂ ਜਿਵੇਂ ਪੁਰਾਣੇ ਲੋਕ ਵਰਤਦੇ ਸੀ, ਵਧੀਆ ਰਹਿੰਦੀਆਂ ਸੀ, ਹਨਾ। ਮਿਕਸੀਆਂ ਦੇ ਵਿੱਚ ਤਾਂ ਆਪਾਂ ਚੱਕ ਦਿੰਨੇ ਆ ਕੰਮ, ਹੁਣ ਵੀ ਮੈਂ ਵੀ ਚੱਕਦੀ ਹਾਂ ਵੈਸੇ, ਪਰ ਕੁੰਡੇ ਘੋਟੇ ਦੇ ਵਿੱਚ ਮੈਨੂੰ ਮਤਲਬ ਕਿ ਆਦਾ ਤੇ ਲਸਣ ਕੁੱਟਣਾ ਵਧੀਆ ਲੱਗਦਾ।
ਤੇ ਮੈਨੂੰ ਰਹਿੰਦਾ ਕਿ ਮੈਂ ਇਹਦੇ 'ਚ ਹੀ ਕੁੱਟਾਂ। ਤੇ ਮੈਂ ਸੋਚਿਆ ਕਿ ਚਲੋ ਇਹਨੂੰ ਕੁੱਟ ਦਿੰਦੀ ਹਾਂ, ਕਿਉਂਕਿ ਅੱਜ ਸਾਡੇ ਕੋਲ ਕੰਮ ਬਹੁਤ ਸਾਰਾ ਸੀ। ਜਿਹੜੀ ਪਾਰਟੀ ਨੂੰ ਸੱਦਿਆ ਸੀ ਉਹ ਆਏ ਨਹੀਂ ਸੀਗੇ, ਉਹ ਲੇਟ ਆਏ, ਬਾਅਦ 'ਚ ਸਾਰੇ ਇਕੱਠੇ ਹੋ ਗਏ। ਪਰ ਇੱਕ ਵਾਰੀ ਜਦੋਂ ਕੰਮ ਸਟਾਰਟ ਕਰਨਾ ਹੋਵੇ, ਉਦੋਂ ਸਾਰੇ ਇਕੱਠੇ ਹੋਣ ਨਾ, ਤਾਂ ਫਿਰ ਥੋੜ੍ਹਾ ਸੌਖਾ ਹੋ ਜਾਂਦਾ ਹੈ, ਕਿਉਂਕਿ ਆਪਣੇ ਕੋਲੇ ਆਈਟਮਾਂ ਕਾਫੀ ਸੀਗੀਆਂ। ਕਾਫੀ ਵੀ ਸੀ, ਕਾਫੀ ਨਹੀਂ ਵੀ ਕਹਿ ਸਕਦੇ, ਕਿਉਂਕਿ ਜਿਹੜੀ ਮਿਕਸ ਵੈਜ ਹੈ ਨਾ, ਉਹ ਬਹੁਤ ਸਮਾਂ ਲੈਂਦੀ ਹੈ। ਤਾਂ ਕਰਕੇ ਮੈਨੂੰ ਉਹਦੇ 'ਚ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆਉਂਦੀਆਂ, ਦਿੱਕਤਾਂ ਆਉਂਦੀਆਂ ਹੈਗੀਆਂ, ਕਿਉਂਕਿ ਫਰਾਈ ਕਰਨ 'ਤੇ ਜ਼ਿਆਦਾ ਟਾਈਮ ਲੱਗਦਾ ਅਤੇ ਨਾਲੇ ਵਿੱਚ ਵਿੱਚ ਫਿਰ ਹੋਰ ਵੀ ਕੰਮ ਰਹਿੰਦੇ ਹੈਗੇ। ਅਤੇ ਇਸ ਸਮੇਂ ਮੈਂ ਜ਼ਿਆਦਾਤਰ ਕੰਮਾਂ ਲਈ ਇਕੱਲੀ ਹੁੰਦੀ ਹੈਗੀ, ਤਾਂ ਕਰਕੇ ਮੈਨੂੰ ਥੋੜ੍ਹੀਆਂ ਜਿਹੀਆਂ ਦਿੱਕਤਾਂ ਜ਼ਿਆਦਾ ਆਉਂਦੀਆਂ ਹੈਗੀਆਂ। ਬੈ ਆਉਂਦੀ ਹੈ ਮੇਰੀ ਮਾਂ, ਬਾਕੀ ਫਿਰ ਵੀ ਮੇਰੇ ਲਈ ਇਕੱਲੀ 'ਤੇ ਥੋੜ੍ਹਾ ਜ਼ਿਆਦਾ ਰਹਿੰਦਾ ਗਾ। ਤਾਂ ਕਰਕੇ ਫਿਰ ਮੈਨੂੰ ਵਿੱਚ ਵਿੱਚ ਦੀ ਕੰਮ ਛੱਡ ਛੱਡ ਕੇ ਕਦੇ ਉੱਧਰ ਕਦੇ ਉੱਧਰ ਵੀ ਭੱਜਣਾ ਪੈਂਦਾ ਗਾ। ਬਾਕੀ ਕੋਸ਼ਿਸ਼ ਰਹਿੰਦੀ ਹੈਗੀ ਕਿ ਜਲਦੀ ਕਰੀਏ, ਪਰ ਕੋਈ ਵੀ ਕੰਮ ਹੈ, ਵੱਡਾ ਕੰਮ ਇੰਨਾ ਜਲਦੀ ਹੁੰਦਾ ਨਹੀਂ ਗਾ, ਕਿਉਂਕਿ ਟਾਈਮ ਜ਼ਿਆਦਾ ਲੈਂਦੀਆਂ ਉਹੋ ਜਿਹੀਆਂ ਚੀਜ਼ਾਂ। ਅਤੇ ਇੱਧਰ ਦੇਖੋ, ਫੋਨ 'ਤੇ ਵੀ ਗੱਲਾਂ ਹੋ ਰਹੀਆਂ, ਭੈਣ ਭਰਾਵਾਂ ਦੀ ਲੜਾਈ ਵੀ ਹੋ ਰਹੀ ਆ ਅਤੇ ਥੋੜ੍ਹਾ ਥੋੜ੍ਹਾ ਕੰਮ ਵੀ ਹੋ ਰਿਹਾ। ਠੀਕ ਹੈ ਜੀ, ਆਲੂ ਦਿੱਤੇ ਸੀ, ਕਿੱਲੋ ਆਲੂ ਦੇ ਵਿੱਚ ਅੱਧਾ ਕਿੱਲੋ ਬਚਦੇ ਸੀ, ਅੱਧਾ ਕਿੱਲੋ 'ਚੋਂ ਦੋ ਸੌ ਗ੍ਰਾਮ ਬਚਦੇ ਸੀ, ਕਿਉਂਕਿ ਉਹ ਜਿਹੜੀ ਛੋਟੀ ਵਾਲੀ ਬੈਠੀ ਹੈ ਨਾ, ਉਹ ਅੱਧ ਤੋਂ ਜ਼ਿਆਦਾ ਛਿਲਕੇ ਲਾਹੁੰਦੀ ਆ। ਅਤੇ ਹੁਣ ਮੈਂ ਇੱਕ ਵਾਰੀ ਛੱਡਤਾ ਸੀ, ਇੱਧਰ ਮੈਂ ਲਾਇਆ ਚੌਲਾਂ ਨੂੰ ਤੜਕਾ, ਕਿਉਂਕਿ ਚੌਲ ਵੀ ਮੈਂ ਦੋ ਵਾਰ 'ਚ ਬਣਾਉਣੇ ਸੀਗੇ। ਚੌਲ ਵੀ ਮੇਰੇ ਮਤਲਬ ਕਿ ਮੈਂ ਪੰਜ ਕਿੱਲੋ ਬਣਾਉਣੇ ਸੀਗੇ, ਅਤੇ ਜਿਹੜੀ ਮੇਰੀ ਦੇਗ ਹੈ ਨਾ, ਇਹਦੇ ਵਿੱਚ ਪੰਜ ਕਿੱਲੋ ਇੱਕ ਵਾਰ 'ਚ ਬਣਦੇ ਨਹੀਂ ਗੇ, ਤਾਂ ਕਰਕੇ ਨਾ ਫਿਰ ਮੈਨੂੰ ਦੋ ਵਾਰ 'ਚ ਇਹਨਾਂ ਨੂੰ ਰੈਡੀ ਕਰਨਾ ਪੈਂਦਾ। ਅਤੇ ਆਪਾਂ ਇੱਧਰ ਚੌਲਾਂ ਨੂੰ ਤੜਕਾ ਲਾ ਰਹੇ ਸੀਗੇ ਅਤੇ ਉੱਧਰ ਹਜੇ ਮੇਰਾ ਕੁੰਡਾ ਘੋਟਾ ਵਿਚਾਲੇ ਪਿਆ, ਉਹ ਆਪਾਂ ਜਿੱਥੇ ਛੱਡਤਾ ਉੱਥੇ ਇੱਕ ਵਾਰੀ ਛੱਡਤਾ। ਫਿਰ ਮੈਂ ਸੋਚਿਆ ਇੱਕ ਵਾਰੀ ਚੌਲਾਂ ਨੂੰ ਤੜਕਾ ਲਾਇਆ ਜਾਵੇ, ਕਿਉਂਕਿ ਫਿਰ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਤਾਂ ਫਿਰ ਜ਼ਿਆਦਾ ਔਖਾ ਹੋ ਜਾਂਦਾ ਹੈਗਾ ਹੈ ਨਾ। ਅਤੇ ਤਾਂ ਕਰਕੇ ਆਪਾਂ ਇੱਥੇ ਤੜਕਾ ਲਾ ਰਹੇ ਹਾਂ। ਤੜਕਾ ਆਉਣ 'ਚ ਨਾ ਕਾਫੀ ਟਾਈਮ ਲੱਗ ਜਾਂਦਾ ਹੈ, ਕਿਉਂਕਿ ਮੈਂ ਭੱਠੀ ਸਲੋ 'ਤੇ ਕੀਤੀ ਹੋਈ ਸੀ। ਜਿਹੜੀ ਇਹ ਵਾਲੀ ਦੇਗ ਨਾ ਥੋੜ੍ਹੀ ਪਤਲੀ ਹੈ ਜੀ, ਅਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਸਲੋ ਰੱਖਣਾ ਪੈਂਦਾ, ਕਿਉਂਕਿ ਜ਼ਿਆਦਾ ਜਲਿਆ ਜਿਹਾ ਵੀ ਵਧੀਆ ਨਹੀਂ ਲੱਗਦਾ। ਅਤੇ ਆਹ ਦੇਖੋ, ਹਜੇ ਮੇਰਾ ਆਹ ਚੀਜ਼ ਵੀ ਵਿਚਾਲੇ ਪਈ ਆ, ਮਿਰਚਾਂ ਕੁੱਟਣ ਵਾਲੀਆਂ ਪਈਆਂ। ਅਤੇ ਇੱਧਰ ਫਿਰ ਇਹ ਤਾਂ ਮਸਤੀ 'ਚ ਲੱਗੇ ਹੋਏ ਆ, ਕਿਉਂਕਿ ਆਪਾਂ ਨੂੰ ਟੈਨਸ਼ਨ ਹੈ, ਇਹ ਮਸਤੀ 'ਚ ਲੱਗੇ ਹੋਏ ਆ, ਹੈ ਨਾ। ਵਿੱਚ ਵਿੱਚ ਮੇਰੇ ਕੋਲ ਕੋਈ ਵੀਡੀਓ ਬਣਾਉਣ ਵਾਲਾ ਵੀ ਨਹੀਂ ਸੀ, ਫੁੱਲ ਵੀਡੀਓ ਬਣਾ ਸਕੇ। ਆ ਮੇਰੀ ਫੈਮਿਲੀ ਵੀ ਪਈ ਆ ਛੋਟੀ ਵਾਲੀ। ਅਤੇ ਇੱਧਰ ਤੜਕਾ ਮੇਰਾ ਆ ਚੁੱਕਿਆ ਅਤੇ ਆਪਾਂ ਇਹਦੇ ਵਿੱਚ ਪਾਤਾ ਜੀਰਾ ਅਤੇ ਕੜ੍ਹੀ ਪੱਤਾ ਅਤੇ ਵਿੱਚ ਮਾਰਿਆ ਪਾਣੀ। ਚਲੋ ਜੀ, ਇਹ ਤੜਕਾ ਆਪਾਂ ਲਾਤਾ, ਅੱਧੇ ਚੌਲਾਂ ਦਾ ਤੜਕਾ ਲਾਇਆ ਆਪਾਂ, ਕਿਉਂਕਿ ਅੱਧੇ ਅੱਧੇ ਬਣਾਏ ਸੀ ਮੈਂ। ਆਹ ਦੇਖੋ, ਆਹ ਬਣ ਗਏ ਤੇ ਇਹ ਮੈਂ ਕੱਢੇ, ਤਾਂ ਫਿਰ ਤੋਂ ਮੈਂ ਦੁਬਾਰਾ ਮਤਲਬ ਕਿ ਸਟਾਰਟ ਕਰੂੰਗੀ ਦੂਸਰੇ ਚੌਲਾਂ ਦਾ, ਕਿਉਂਕਿ ਜੇ ਇਕੱਠੇ ਬਣਾਉਣੇ ਆ ਤੇ ਨਾਲੇ ਤਾਂ ਉਹ ਖਿੱਲਰਵੇਂ ਜਿਹੇ ਨਹੀਂ ਬਣਦੇ, ਨਾਲੇ ਮੇਰੀ ਇਹ ਦੇਗ ਹੈ ਨਾ ਜਿਹੜੀ ਛੋਟੀ ਹੈ ਇਹ, ਤੇ ਤਾਂ ਕਰਕੇ ਫਿਰ ਮੈਨੂੰ ਕਾਫੀ ਹੋ ਜਾਂਦਾ। ਤੇ ਮੈਂ ਇਹਦੇ ਵਿੱਚ ਆਹ ਦੋ ਮੇਰੇ ਕੋਲ ਹੈ, ਇਹਨਾਂ ਵਿੱਚ ਪੁਣ ਕੇ ਰੱਖਦੀ ਹਾਂ ਮੈਂ, ਕਿਉਂਕਿ ਮੈਨੂੰ ਇਹਦੇ ਵਿੱਚ ਵਧੀਆ ਰਹਿੰਦਾ ਗਾ। ਤੇ ਇੱਧਰ ਆ ਚੁੱਕੇ ਸੀ ਕੰਮ ਵਾਲੇ ਬੰਦੇ ਵੀ, ਤੇ ਆਪਾਂ ਦੂਰੀ ਵਾਰ ਵੀ ਤੜਕਾ ਮਾਰਿਆ ਇਹਦੇ ਵਿੱਚ ਚੌਲਾਂ ਨੂੰ, ਠੀਕ ਹੈ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਮਟਰ ਪਨੀਰ ਦੀ ਤਿਆਰੀ ਕਰਨ ਲੱਗ ਗਏ, ਕਿਉਂਕਿ ਮੈਂ ਬਾਅਦ ਚ ਮਿਕਸ ਵੈਜ ਵੀ ਬਣਾਉਣਾ ਸੀਗਾ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀ, ਬਹੁਤ ਜ਼ਿਆਦਾ, ਬਹੁਤ ਲੇਟ ਹੋ ਗਏ ਸੀ ਅਸੀਂ। ਸਾਡਾ ਛੇ ਵਜੇ ਦਾ ਸੀ, ਛੇ ਦੇ ਬਜਾਏ ਸਾਡਾ ਆਰਡਰ ਗਿਆ ਸੱਤ ਵਜੇ, ਇੱਕ ਘੰਟਾ ਲੇਟ ਹੋ ਗਏ। ਹੁੰਦਾ ਨਾ ਕਦੇ ਕਦੇ ਆਪਾਂ ਨੂੰ ਵੀ ਆਪਾਂ ਆਹ ਕੰਮ ਜਲਦੀ ਕਰਨਾ, ਪਰ ਫਿਰ ਵੀ ਲੇਟ ਹੋ ਜਾਂਦਾ ਹੈ ਨਾ। ਬਾਕੀ ਇਹ ਚੀਜ਼ਾਂ ਹੁੰਦੀਆਂ ਵੀ ਕੋਈ ਵੀ ਆਪਾਂ ਸਪੈਸ਼ਲ ਚੀਜ਼ ਬਣਾਉਣੀ, ਉਹਦੇ ਵਾਸਤੇ ਥੋੜ੍ਹਾ ਜਿਹਾ ਸਮਾਂ ਜ਼ਿਆਦਾ ਲੱਗਦਾ ਹੀ ਲੱਗਦਾ ਹੈ ਨਾ। ਮੈਂ ਮਾਤਾ ਨੂੰ ਕਹਿੰਦੀ ਹੁੰਦੀ, ਮੈਨੂੰ ਵੀ ਚਾਰ ਹੱਥ ਦੇ ਦਿੰਦੀ ਹੈ ਨਾ, ਜਲਦੀ ਤੜਕੇ ਮਾਰ ਦਿਆ ਕਰਦੀ, ਮੈਂ ਵੀ ਦੋ ਹੱਥ ਉੱਧਰ ਚਲਾਉਂਦੀ, ਦੋ ਉੱਧਰ ਚਲਾਉਂਦੀ, ਹੈ ਨਾ। ਕਈ ਮਾਵਾਂ ਨੂੰ ਇਹ ਚੀਜ਼ ਹੁੰਦੀ ਹੈ, ਮੇਰੇ ਚਾਰ ਹੱਥ ਹੁੰਦੇ, ਮਾਤਾ ਨੇ ਤਾਂ ਇੰਨੇ ਲੈ ਲਏ, ਆਪਾਂ ਨੂੰ ਦੋ ਦੋ ਹੀ ਹੱਥ ਦਿੱਤੇ, ਹੈ ਨਾ, ਦੇਣੇ ਚਾਹੀਦੇ ਸੀ ਜ਼ਿਆਦਾ ਜੇ ਕੰਮ ਜ਼ਿਆਦਾ ਸੀ। ਤੇ ਮੇਰੇ ਕੋਲੇ ਭੱਠੀ ਵੀ ਇੱਕ ਹੈ, ਤੇ ਤਾਂ ਕਰਕੇ ਫਿਰ ਥੋੜ੍ਹੀਆਂ ਜਿਹੀਆਂ ਆਉਂਦੀਆਂ ਦਿੱਕਤਾਂ, ਹੌਲੀ ਹੌਲੀ ਜ਼ਿਆਦਾ ਬਣਾਵਾਂਗੇ ਭੱਠੀਆਂ ਦੋ ਤਿੰਨ, ਤੇ ਫਿਰ ਥੋੜ੍ਹੀਆਂ ਦਿੱਕਤਾਂ ਘੱਟ ਆਉਣਗੀਆਂ। ਤੇ ਇੱਧਰ ਫਿਰ ਮੈਂ ਮਟਰ ਪਨੀਰ ਨੂੰ ਤੜਕਾ ਲਾ ਰਹੀ ਸੀਗੀ, ਕਿਉਂਕਿ ਮਟਰ ਪਨੀਰ ਬਣਾਉਣਾ ਸੌਖਾ ਹੈ, ਇਹਦੇ 'ਚ ਇੰਨੀ ਮੁਸ਼ਕਲ ਨਹੀਂ ਆਉਂਦੀ, ਪਰ ਜਿਹੜਾ ਆਪਾਂ ਮਿਕਸ ਵੈਜ ਬਣਾਉਂਦੇ ਆ ਨਾ, ਉਹਦੇ ਵਿੱਚ ਬਹੁਤ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਉਹਨੂੰ ਫਰਾਈ ਕਰਨ 'ਤੇ ਬਹੁਤ ਟਾਈਮ ਲੱਗਦਾ ਅਤੇ ਜਿਹੜਾ ਚੀਰਨ 'ਤੇ ਹੈ ਉਹ ਤਾਂ ਉਸ ਤੋਂ ਵੀ ਡਬਲ ਕੰਮ ਹੈ। ਅਤੇ ਇੱਧਰ ਹਜੇ ਤੱਕ ਤੁਸੀਂ ਦੇਖ ਲਓ ਸੁਬਾਹ ਦੇ ਲੱਗੇ ਹੋਏ ਸੀ, ਅਤੇ ਇੱਥੇ ਮੇਰੇ ਧਿਆਨ ਨਾਲ ਦੋ ਤੋਂ ਉੱਪਰ ਹੋ ਗਿਆ ਸੀ ਟਾਈਮ, ਅਤੇ ਆਪਾਂ ਦੂਰੀ ਵਾਰ ਚੌਲ ਪੁਣ ਕੇ ਰੱਖੇ ਹੋਏ ਸੀਗੇ। ਇਹ ਹਜੇ ਤੱਕ ਵੀ ਉਹ ਦੂਸਰੇ ਮੈਂ ਦੇਗ 'ਚ ਕੱਢਤੇ ਸੀ ਸਾਰੇ ਦੇਗ, ਅਤੇ ਜਿਹੜੇ ਦੂਸਰੀ ਵਾਰ ਬਣਾਏ ਤਾਂ ਉਹ ਮੈਂ ਉਹਦੇ ਵਿੱਚ ਰੱਖਦੇ ਸੀ। ਮੈਂ ਕੁਛ ਟਾਈਮ ਲਈ ਰੱਖ ਦਿੰਦੀ ਹਾਂ ਇਹਨਾਂ ਨੂੰ। ਅਤੇ ਇੱਧਰ ਤੜਕਾ ਅੱਧਾ ਅੱਧਾ ਲੱਗ ਰਿਹਾ। ਪਹਿਲਾਂ ਮੈਂ ਲਸਣ ਪ ਆਹ ਪਾਇਆ, ਗੰਢਾ ਭੁੰਨਿਆ, ਅਤੇ ਹੁਣ ਆਪਾਂ ਪਾ ਰਹੇ ਹਾਂ ਹਰੀ ਮਿਰਚ, ਠੀਕ ਹੈ। ਅਲੱਗ ਅਲੱਗ ਜੇ ਚੀਜ਼ਾਂ ਪਾਈਏ ਤਾਂ ਵਧੀਆ ਬਣਦਾ। ਅਤੇ ਹੁਣ ਆ ਗਈ ਅਦਰਕ ਅਤੇ ਲਸਣ ਦੀ ਵਾਰੀ। ਚਲੋ ਜੀ, ਇਹ ਵੀ ਪਾਤਾ, ਹੈ ਨਾ। ਹੌਲੀ ਹੌਲੀ ਜੇ ਭੁੰਨਿਆ, ਦੇਗ ਵੀ ਮੇਰੀ ਪਤਲੀ ਸੀ, ਵਿੱਚ ਵਿੱਚ ਇਹ ਨੀਚੇ ਵੀ ਲੱਗਦਾ ਹੈ ਨਾ, ਭੱਜਣਾ ਪੈਂਦਾ ਚਾਰੇ ਪਾਸੇ।
ਪੈਸੇ ਖਾਤਰ ਬੰਦਾ ਬਹੁਤ ਭੱਜਦਾ ਹੈ, ਸਾਲਾ ਪੈਸਾ ਹੱਥ ਨਹੀਂ ਆਉਂਦਾ, ਪਤਾ ਨਹੀਂ ਕਿਸੇ ਦਾ ਪਰ ਮੇਰੇ ਨਹੀਂ ਆਉਂਦਾ ਗਾ, ਹੈ ਨਾ। ਬਾਕੀ ਜ਼ਿੰਮੇਵਾਰੀਆਂ ਨਾ, ਜਿਵੇਂ ਆਪਣੇ ਆਪਣਾ ਪਰਿਵਾਰ ਹੁੰਦਾ, ਉਸ ਸਭ 'ਤੇ ਪੈਸਾ ਆਉਂਦਾ ਹੈ, ਜਾਂਦਾ ਹੈ, ਹੈ ਨਾ, ਅਲੱਗ ਅਲੱਗ ਹੁੰਦਾ। ਬਾਕੀ ਸਿੰਗਲ ਮਦਰ ਲਈ ਥੋੜ੍ਹੀਆਂ ਜਿਹੀਆਂ ਜ਼ਿਆਦਾ ਮੁਸ਼ਕਿਲਾਂ ਹੁੰਦੀਆਂ, ਜ਼ਿੰਮੇਵਾਰੀਆਂ ਜ਼ਿਆਦਾ ਹੁੰਦੀਆਂ ਨਾ, ਤਾਂ ਕਰਕੇ ਫਿਰ ਮੈਨੂੰ ਰਹਿੰਦਾ ਥੋੜ੍ਹਾ ਜਿਹਾ। ਤਾਂ ਹੀ ਮੈਂ ਕੋਸ਼ਿਸ਼ ਕਰੀ ਬਲੌਗ ਪਾਉਣ ਦੀ। ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ ਬਲੌਗ ਪਾਇਆ ਕਰੋ, ਕੀ ਪਤਾ ਲੱਗਦਾ ਪਰਮਾਤਮਾ ਅੱਗੇ ਜਾ ਕੇ ਤੁਹਾਨੂੰ ਵੀ ਤਰੱਕੀ ਬਖਸ਼ ਦੇ, ਹੈ ਨਾ। ਜਿਵੇਂ ਕਿ ਲੋਕ ਕਹਿੰਦੇ YouTube ਤੋਂ ਇੰਨੇ ਪੈਸੇ ਆਉਂਦੇ, ਇੰਨੇ ਆਉਂਦੇ, ਹੈ ਨਾ। ਥੋੜ੍ਹੀ ਜਿਹੀ ਮੈਨੂੰ ਵੀ ਆ, ਮੈਨੂੰ ਵੀ ਆ ਜਿਆ ਕਰਨਾ, ਹੈ ਨਾ, ਵੀ ਐਂ ਜਿਹਾ ਹੁੰਦਾ ਵੀ ਚਲੋ ਕੁਛ ਹੱਦ ਤੱਕ ਫਾਇਦਾ ਹੋ ਜੇ, ਹੈ ਨਾ। ਬੰਦਾ ਘਰ ਦੀਆਂ ਲੋੜਾਂ ਲਈ ਬਹੁਤ ਭੱਜਦਾ, ਬਹੁਤ ਜ਼ਿਆਦਾ। ਅਤੇ ਜਿਹੜਾ ਮੇਰਾ ਕੰਮ ਹੈ ਨਾ, ਇਹਦੇ ਲਈ ਮੈਂ ਇੰਨਾ ਭੱਜਦੀ, ਇੰਨਾ ਭੱਜਦੀ ਹਾਂ ਕਿ ਰਾਤ ਦੇ ਵੀ ਮੈਨੂੰ ਗਿਆਰਾਂ ਤੋਂ ਬਾਰਾਂ ਵੱਜ ਜਾਂਦੇ, ਕਈ ਵਾਰੀ ਤਾਂ ਸਾਢੇ ਬਾਰਾਂ, ਇੱਕ ਤੱਕ ਵੱਜ ਜਾਂਦਾ ਅਤੇ ਪੂਰਾ ਟੁੱਟ ਜਾਈਦਾ, ਥੱਕ ਜਾਈਦਾ। ਅਤੇ ਪਰ ਫਿਰ ਸੁਬਾਹ ਨੂੰ ਫਿਰ ਸੌਂਦੇ ਹਾਂ, ਫਿਰ ਉੱਠਦੇ ਹਾਂ, ਫਿਰ ਬੈਟਰੀ ਚਾਰਜ ਹੋ ਜਾਂਦੀ ਆ ਅਤੇ ਫਿਰ ਸਟਾਰਟ ਹੋ ਲੈਂਦੇ ਆਪਾਂ, ਹੈ ਨਾ। ਅਤੇ ਇੱਥੇ ਮੇਰਾ ਤੜਕਾ ਕੁਛ ਹੱਦ ਤੱਕ ਭੁੱਜ ਗਿਆ, ਥੋੜ੍ਹਾ ਜਿਹਾ ਸਲੋਅ 'ਤੇ ਭੁੰਨ ਰਹੀ ਸੀ ਕਿ ਮੈਂ ਵਧੀਆ ਵੀ ਬਣੀ, ਪਰ ਜਿਹੜਾ ਕਿ ਸਾਡਾ ਖਾਣਾ ਸੀ ਨਾ, ਬਹੁਤ ਵਧੀਆ ਬਣਿਆ। ਐਵੇਂ ਕਹਿ ਦਈਏ ਵੀ ਪਰਮਾਤਮਾ ਦੀ ਮਿਹਰ ਰਹੀ ਵੀ ਸਾਰਿਆਂ ਨੂੰ ਬਹੁਤ ਪਸੰਦ ਆਇਆ। ਅਤੇ ਆਹ ਪਾਉਂਦੀ ਸੀ ਮੈਂ ਦੇਗੀ ਮਿਰਚ। ਦੇਗੀ ਮਿਰਚ ਨਾ ਮੈਂ ਬਾਅਦ 'ਚ ਪਾਉਂਦੀ ਆ, ਕਿਉਂਕਿ ਕਈ ਹੁੰਦਾ ਨਾ ਵੀ ਜਿਵੇਂ ਕਿ ਕਈ ਉਹਦੀ ਪਾ ਦਿੰਦੇ ਆ, ਪਰ ਮੈਨੂੰ ਉਹ ਚੀਜ਼ ਜਲੀ ਜਿਹੀ ਚੰਗੀ ਨਹੀਂ ਲੱਗਦੀ, ਤਾਂ ਮੈਂ ਬਾਅਦ 'ਚ ਹੀ ਮਿਰਚ ਜਿਹੜੀ ਹੁੰਦੀ ਹੈ ਇਹ ਪਾਉਣੀ ਹੈਗੀ। ਅਤੇ ਆਪਾਂ ਇਹ ਵੀ ਨੂੰ ਵੀ ਭੁੰਨ ਲਿਆ। ਭੁੰਨ ਕੇ ਥੋੜ੍ਹੀ ਜਿਹੀ ਦੇਰ ਆਪਾਂ ਹੋਰ ਛੱਡਦੇ ਹਾਂ, ਫਿਰ ਬਾਅਦ 'ਚ ਆਪਾਂ ਮਸਾਲੇ ਵੀ ਪਾਵਾਂਗੇ ਦੂਸਰੇ, ਕਿਉਂਕਿ ਮੈਂ ਇੱਕ ਵਾਰੀ 'ਚ ਇਕੱਠੇ 'ਚ ਨਹੀਂ ਸਿੱਟਦੀ ਚੀਜ਼ਾਂ। ਮੈਨੂੰ ਤਾਂ ਅਲੱਗ-ਅਲੱਗ ਵਧੀਆ ਲੱਗਦੀਆਂ ਚੀਜ਼ਾਂ ਪਾਉਣੀਆਂ। ਬਾਕੀ ਅਲੱਗ-ਅਲੱਗ ਹੁੰਦਾ ਅਗਲੇ ਦਾ ਕਿਵੇਂ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ ਨਾ, ਪਰ ਮੈਂ ਇਸ ਤਰ੍ਹਾਂ ਹੀ ਬਣਾਉਣੀ ਹੈ। ਅਤੇ ਸ਼ਾਇਦ ਮੇਰੇ ਖਿਆਲ 'ਚ ਵਿੱਚ ਵਿੱਚ ਮੈਂ ਵੀਡੀਓ ਵੀ ਨਹੀਂ ਬਣਾ ਪਾਈ, ਕਿਉਂਕਿ ਮੈਨੂੰ ਵੀਡੀਓ ਦੀ ਵੀ ਦਿੱਕਤ ਆਉਂਦੀ ਹੈ ਬਣਾਉਣ ਦੀ, ਕਿਉਂਕਿ ਮੈਂ ਇਕੱਲੀ ਹੁੰਦੀ ਹਾਂ ਨਾ, ਅਤੇ ਕਦੇ ਕਿਸੇ ਦੀ ਮਿੰਨਤ ਜਿਹੀ ਕਰਦੀ ਹਾਂ, ਫੋਨ ਫੜੀ, ਕਦੇ ਕਿਸੇ ਦੀ, ਹੈ ਨਾ। ਅਤੇ ਜਿਹੜਾ ਮੇਰਾ ਸਟੈਂਡ ਹੈ ਉਹ ਇੱਕ ਸਾਈਡ 'ਤੇ ਲਾ ਕੇ ਵੀ ਨਹੀਂ ਆਪਾਂ ਰੱਖ ਸਕਦੇ ਨਾ, ਵੀ ਭੱਜਣਾ ਇੱਧਰ ਉੱਧਰ, ਉਹ ਚੀਜ਼ ਲਿਆਉਣੀ, ਆਹ ਚੀਜ਼ ਲਿਆਉਣੀ, ਤਾਂ ਉਹਦਾ ਕਰਕੇ ਵੀ ਬੜੀ ਦਿੱਕਤ ਆਉਂਦੀ ਹੈ। ਅਤੇ ਮਸਾਲਾ ਭੁੱਜ ਕੇ ਬੜਾ ਸੋਹਣਾ ਤਿਆਰ ਹੋਇਆ, ਬੜੀ ਸੋਹਣੀ ਵਾਸ਼ਨਾ ਵੀ ਆ ਰਹੀ ਸੀ। ਵੈਸੇ ਵੀ ਸਬਜ਼ੀ ਬਹੁਤ ਬਹੁਤ ਜ਼ਿਆਦਾ ਵਧੀਆ ਬਣੀ, ਸਾਰੇ ਯੂਨੀਵਰਸਿਟੀ ਵਾਲਿਆਂ ਨੂੰ ਬਹੁਤ ਪਸੰਦ ਆਈ। ਜਿੰਨਾ ਜਿੰਨਾ ਦਾ ਆਰਡਰ ਸੀਗਾ, ਸਾਰਿਆਂ ਨੇ ਕਿਹਾ ਵੀ ਭਈਆ ਬਹੁਤ ਜ਼ਿਆਦਾ ਅੱਛਾ ਬਣਾ। ਲੇਟ ਉਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਹੋਇਆ ਕਿ ਘੰਟਾ ਲੇਟ ਕਰਤਾ ਇਹਨਾਂ ਨੇ, ਪਰ ਜਦੋਂ ਉਹਨਾਂ ਨੂੰ ਖਾਣਾ ਦੇਖਿਆ, ਉਹਨਾਂ ਨੇ ਖਾਧਾ ਤਾਂ ਖੁਸ਼ ਹੋ ਗਏ, ਹੈ ਨਾ। ਮੈਨੂੰ ਵੀ ਇਹ ਚੀਜ਼ ਦੀ ਟੈਨਸ਼ਨ ਹੋਈ ਵੀ ਕਿ ਆਪਾਂ ਲੇਟ ਹੋ ਗਏ। ਅਤੇ ਫਿਰ ਚਲੋ ਜਦੋਂ ਉਹਨਾਂ ਨੇ ਖਾ ਲਿਆ ਤਾਂ ਥੋੜ੍ਹਾ ਜਿਹਾ ਮਨ ਨੂੰ ਐਂ ਜੇ ਹੋਇਆ ਵੀ ਉਹਨਾਂ ਦਾ ਫੋਨ ਆਇਆ ਵੀ ਹਾਂਜੀ ਬਹੁਤ ਟੇਸਟੀ ਬਣਾ ਥਾ। ਤੇ ਫਿਰ ਚਲੋ ਐਂ ਹੋਇਆ ਵੀ ਚਲੋ ਲੇਟ ਆਏ। ਕਈ ਵਾਰ ਇਹ ਹੁੰਦਾ ਨਾ, ਕਈ ਵਾਰੀ ਇਹ ਨਹੀਂ ਕਿ ਹੱਥ ਟਿਕਿਆ ਹੋਇਆ ਬੰਦੇ ਦਾ, ਕਈ ਵਾਰ ਇਹ ਹੁੰਦਾ ਕਿ ਆਪਾਂ ਚੀਜ਼ ਬਣਾਉਂਦੇ ਹਾਂ, ਲੇਟ ਵੀ ਹੋ ਜਾਂਦੇ ਹਾਂ, ਥੋੜ੍ਹਾ ਟੇਸਟ 'ਚ ਵੀ ਫਰਕ ਪੈ ਜਾਂਦਾ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਨਾ। ਤੇ ਉਹ ਚੀਜ਼ ਨਹੀਂ ਸੀਗੀ ਤੇ ਬਹੁਤ ਜ਼ਿਆਦਾ ਵਧੀਆ ਬਣਿਆ ਤੇ ਸਾਰਿਆਂ ਨੂੰ ਪਸੰਦ ਵੀ ਬਹੁਤ ਆਇਆ ਤੇ ਸਾਰਿਆਂ ਨੇ ਖੁਸ਼ ਹੋ ਕੇ ਖਾਧਾ ਤੇ ਸਾਰਿਆਂ ਨੇ ਸਪੈਸ਼ਲ ਫੋਨ ਕਰ ਕਰਕੇ ਕਿਹਾ ਕਿ ਖਾਣਾ ਬਹੁਤ ਅੱਛਾ ਸੀਗਾ ਤੇ ਸਾਰਿਆਂ ਨੇ ਖੁਸ਼ ਹੋ ਕੇ ਖਾਧਾ, ਹੈ ਨਾ। ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਆਪਾਂ ਨੂੰ ਸਭ ਤੋਂ ਵੱਡੀ ਇਹੀ ਚੀਜ਼ ਹੁੰਦੀ ਹੈ ਕਿ ਪਸੰਦ ਆਵੇ ਸਾਰਿਆਂ ਨੂੰ, ਹੈ ਨਾ। ਵੀ ਜੋ ਵੀ ਬਣਾਉਣ ਵਾਲਾ ਹੁੰਦਾ ਨਾ, ਉਹਦੀ ਬਹੁਤ ਮਿਹਨਤ ਹੁੰਦੀ ਹੈ ਤੇ ਜਦੋਂ ਥੋੜ੍ਹਾ ਜਿਹਾ ਉਹਨੂੰ ਇਹ ਚੀਜ਼ ਦੀ ਮਿਲਦੀ ਹੈ ਨਾ ਤਸੱਲੀ ਜਿਹੀ ਹੁੰਦੀ ਹੈ ਵੀ ਹਾਂਜੀ ਬਹੁਤ ਵਧੀਆ ਬਣੀ, ਤਾਂ ਫਿਰ ਬੰਦੇ ਦਾ ਜਿਹੜੀ ਥਕਾਵਟ ਹੁੰਦੀ ਹੈ ਨਾ, ਉਹ ਲਹਿ ਜਾਂਦੀ ਹੈ। ਜਿਵੇਂ ਕਿ ਮੈਂ ਪੂਰੀ ਥੱਕੀ ਹੋਈ ਸੀਗੀ ਤੇ ਮੈਨੂੰ ਉਡੀਕ ਸੀ ਕੋਈ ਦੱਸੇ, ਕੋਈ ਦੱਸੇ। ਜਦੋਂ ਦੱਸਿਆ ਤੇ ਫਿਰ ਮੈਨੂੰ ਥੋੜ੍ਹਾ ਹੋਇਆ ਵੀ ਹਾਂ ਹੁਣ ਠੀਕ ਹੈ, ਹੁਣ ਥਕਾਵਟ ਲਹਿ ਗਈ, ਹੈ ਨਾ। ਕਿਉਂਕਿ ਜੇ ਆਪਾਂ ਘਰੇ ਬਣਾਉਣੇ ਉਹ ਚੀਜ਼ ਹੋਰ ਹੈ, ਜੇ ਆਪਾਂ ਬਾਹਰ ਭੇਜਦੇ ਹਾਂ ਉਹ ਤਾਂ ਦੇਖਣਾ ਪੈਂਦਾ। ਦੇਖੋ ਰੰਗਤ ਵੀ ਬਹੁਤ ਸੋਹਣੀ ਆਈ ਸੀ, ਦੇਖਣ 'ਚ ਵੀ ਬਹੁਤ ਸੋਹਣੀ ਸੀ। ਜਦੋਂ ਉਹਨਾਂ ਨੇ ਉੱਥੇ ਲਿਜਾ ਕੇ ਰੱਖਿਆ ਸਮਾਨ, ਪਹਿਲਾਂ ਵੀ ਕਹਿ ਰਹੇ ਸੀ ਖੁਸ਼ੀ ਨੂੰ ਬਈਆ ਲੇਟ ਕਰ ਦਿਆ, ਲੇਟ ਕਰ ਦਿਆ, ਪਰ ਜਦੋਂ ਉਹਨਾਂ ਨੇ ਮਤਲਬ ਕਿ ਉਹਨਾਂ ਚੀਜ਼ਾਂ ਦੇ ਢੱਕਣ ਹਟਾਏ ਨਾ, ਤਾਂ ਉਹ ਦੇਖ ਕੇ ਹੀ ਖੁਸ਼ ਹੋ ਗਏ। ਖੁਸ਼ੀ ਨੂੰ ਬੋਲੇ ਕਿ ਖਾਣਾ ਹਮੇਂ ਅੱਛਾ ਲੱਗ ਰਹਾ ਹੈ, ਖੁਸ਼ਬੂ ਅੱਛੀ ਆ ਰਹੀ ਹੈ। ਤੇ ਜਦੋਂ ਖਾਧਾ ਫਿਰ ਫੁੱਲ ਖੁਸ਼ ਹੋ ਗਏ, ਹੈ ਨਾ। ਫਿਰ ਐਂ ਜਿਹਾ ਹੁੰਦਾ ਨਾ, ਜੇ ਬੰਦਾ ਬੋਲ ਰਿਹਾ ਹੋਵੇ ਮੂੰਹ ਜਿਹਾ ਬੰਦ ਹੋ ਜਾਂਦਾ ਉਹਦਾ, ਬੋਲਣਾ ਬੰਦ ਹੋ ਜਾਂਦਾ ਨਾ। ਤੇ ਇੱਥੇ ਆਪਾਂ ਪਨੀਰ ਵੀ ਮਾਰਿਆ ਇਹਦੇ 'ਚ। ਇਹ ਮੇਰੀ ਮਟਰ ਪਨੀਰ ਦੀ ਸਬਜ਼ੀ ਜਾਣੀ ਕਿ ਬਣ ਚੁੱਕੀ ਸੀ, ਬਸ ਇਹਨੂੰ ਪੰਜ ਦਸ ਮਿੰਟ ਚਾਹੀਦੇ ਸੀ ਹੋਰ ਬਣਨ ਦੇ ਲਈ। ਤੇ ਬਾਕੀ ਉੱਧਰ ਮੇਰਾ ਸਮਾਨਾ ਤਿਆਰ ਹੋ ਰਿਹਾ ਸੀਗਾ ਤੇ ਟਾਈਮ ਵੀ ਫੁੱਲ ਹੋ ਗਿਆ ਸੀਗਾ। ਇਹ ਜਿਹੀ ਗੱਲ ਨਹੀਂ ਕੋਈ ਵੀ ਟਾਈਮ ਨਹੀਂ ਹੋਇਆ, ਟਾਈਮ ਬਹੁਤ ਜ਼ਿਆਦਾ ਲਿਆ। ਮਟਰ ਪਨੀਰ ਨੇ ਨਹੀਂ ਲਿਆ ਟਾਈਮ, ਇਹ ਤਾਂ ਤੁਹਾਨੂੰ ਪਤਾ ਇੰਨਾ ਲੈਂਦੀ ਵੀ ਨਹੀਂ, ਕਿਉਂਕਿ ਮਸਾਲੇ ਤਿਆਰ, ਮਸਾਲਾ ਥੋੜ੍ਹਾ ਭੁੰਨਣ 'ਤੇ ਟਾਈਮ ਲੱਗਦਾ ਇਹਨੂੰ, ਹੈ ਨਾ, ਚੰਗੀ ਤਰ੍ਹਾਂ ਭੁੰਨਣ 'ਤੇ। ਤੇ ਇੱਧਰ ਆਪਾਂ ਹੁਣ ਲਾਇਆ ਵੱਡੇ ਕੰਮ ਨਾਲ ਮੱਥਾ, ਸਭ ਤੋਂ ਵੱਡੀ ਚੀਜ਼ ਹੁਣ ਸਟਾਰਟ ਹੋਈ ਸੀ। ਤੇ ਆਪਾਂ ਕਰੇ ਆਲੂ ਫਰਾਈ ਸਭ ਤੋਂ ਪਹਿਲਾਂ। ਤੇ ਆਲੂ ਮੇਰੇ ਬਹੁਤ ਸਾਰੇ ਸੀ, ਆਹ ਤਾਂ ਥੋੜ੍ਹੇ ਸੀ ਇੱਧਰ। ਤੇ ਆਹ ਦੇਖੋ ਇੰਨੀਆਂ ਚੀਜ਼ਾਂ ਹਾਲੇ ਤੱਕ ਪਈਆਂ ਸੀ। ਤੇ ਫਿਰ ਉਹਦੇ 'ਚ ਨਹੀਂ ਹਿਸਾਬ 'ਚ ਆਈ, ਫਿਰ ਆਪਾਂ ਧਰੀ ਵੱਡੀ ਕੜਾਹੀ। ਫਿਰ ਆਪਾਂ ਸੋਚਿਆ ਵੀ ਵੱਡਾ ਕੜਾਹਾ ਹੀ ਧਰਿਆ ਜਾਵੇ, ਕਿਉਂਕਿ ਆਹ ਮੇਰਾ ਕੜਾਹੀਆ ਛੋਟਾ ਸੀ, ਇਹਦੇ ਵਿੱਚ ਘੱਟ ਪੈ ਰਹੇ ਸੀ। ਫਿਰ ਆਪਾਂ ਇਹਦੇ ਵਿੱਚ ਇਕੱਠਾ ਦੋ ਤੋਂ ਤਿੰਨ ਕਿਲੋ ਰਿਫਾਇੰਡ ਮਾਰਿਆ ਤੇ ਫਿਰ ਇਕੱਠੇ ਇਕੱਠੇ ਚੀਜ਼ਾਂ ਫਰਾਈ ਕੀਤੀਆਂ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀ। ਤੇ ਗਾਜਰ ਹੋ ਰਹੀ ਹੈ ਫਰਾਈ, ਆਲੂ, ਗਾਜਰ, ਮਟਰ, ਗੋਭੀ, ਇੰਨੀਆਂ ਚੀਜ਼ਾਂ ਫਰਾਈ ਕਰਨੀਆਂ ਸੀਗੀਆਂ, ਹੈ ਨਾ। ਤੇ ਫਿਰ ਫਰਾਈ 'ਤੇ ਟਾਈਮ ਵੀ ਲੱਗਦਾ। ਤੇ ਤੁਸੀਂ ਦੇਖੋ ਵੀ ਕੜਾਹੀ ਦਾ ਥੱਲਾ ਜਮਾਂ ਮੱਚ ਗਿਆ ਸੀਗਾ।
ਇੰਨਾ ਜ਼ਿਆਦਾ ਕਾਹਲੀ ਦੇ ਵਿੱਚ ਇੱਥੇ ਪੂਰਾ ਹਨੇਰਾ ਹੋ ਗਿਆ ਸੀਗਾ। ਇਹ ਨੀਗਾ ਵੀ ਉਹ ਸੁਬਾਹ ਦੇ ਲੱਗੇ ਸੀ, ਪੂਰਾ ਹਨੇਰਾ ਹੋ ਗਿਆ ਸੀਗਾ। ਐਂ ਲੱਗ ਰਿਹਾ ਸੀ ਹਾਏ ਕਦੋਂ ਜਾਊਗਾ ਆਰਡਰ, ਕਦੋਂ ਜਾਊਗਾ, ਕਿਉਂਕਿ ਜਦੋਂ ਛੇ ਵੱਜ ਗਏ ਸੀ ਨਾ ਤੇ ਉਦੋਂ ਦਿਲ ਦੀ ਧੜਕਣ ਫੁੱਲ ਵੱਧ ਗਈ ਸੀ। ਤੇ ਹਲੇ ਤੱਕ ਮੇਰੇ ਮਟਰ ਵੀ ਫਰਾਈ ਕਰਨ ਵਾਲੇ ਪਏ ਸੀ, ਕੁਛ ਹੱਦ ਤੱਕ ਗੋਭੀ ਪਈ ਸੀਗੀ। ਹੱਥ ਤਾਂ ਚਲਾ ਰਹੇ ਸੀਗੇ ਹਨਾ, ਪਰ ਫਿਰ ਵੀ ਕੀ ਕਰੀਏ, ਬਹੁਤ ਟਾਈਮ ਲੱਗਦਾ। ਤੇ ਇੱਥੇ ਫਟਾਫਟ ਕੱਢ ਕੇ ਉਹਦੇ ਚੋਂ ਰਿਫਾਇੰਡ ਤੇ ਫਿਰ ਆਪਾਂ ਤੇਲ ਪਾਇਆ ਤੇ ਫਟਾਫਟ ਲਾਇਆ ਤੜਕਾ। ਇਹ ਤੇ ਐਂ ਹੁੰਦਾ ਜਿਹੜੀ ਆਪਾਂ ਇਹ ਸਬਜ਼ੀ ਬਣਾਉਣੇ ਆ ਫਰਾਈ, ਇਹ ਫਰਾਈ 'ਚ ਬਹੁਤ ਟਾਈਮ ਲੈਂਦੀ ਆ, ਕਿਉਂਕਿ ਬਾਅਦ 'ਚ ਤਾਂ ਤੁਹਾਨੂੰ ਪਤਾ ਫਿਰ ਤਾਂ ਇਹਦਾ ਵੀ ਤੜਕਾ ਭੁੰਨਣਾ ਹੀ ਹੁੰਦਾ ਪਿਆਜ਼ ਵਗੈਰਾ, ਤੇ ਫਰਾਈ ਉਹ ਤਾਂ ਰਿੱਝ ਹੀ ਗਈ ਹੈ ਨਾ, ਥੋੜ੍ਹਾ ਸੇਕ ਲਵਾਉਣਾ ਹੁੰਦਾ ਆਪਾਂ। ਪਰ ਜਿਹੜੀ ਆਹ ਚੀਜ਼ ਹੈ ਇਹ ਤਾਂ ਕੁਛ ਮਿੰਟਾਂ ਦਾ ਕੰਮ ਹੁੰਦਾ, ਇਹ 'ਤੇ ਤਾਂ ਮੈਨੂੰ ਟੈਂ ਐਂ ਜਿਹਾ ਹੋ ਜਾਂਦਾ ਵੀ ਚਲੋ ਹੁਣ ਤਾਂ ਕੰਮ ਲੈ ਲਿਆ ਹੈ ਨਾ। ਪਰ ਜਦੋਂ ਫਰਾਈ ਪਿਆ ਹੋਵੇ ਉਦੋਂ ਉਦੋਂ ਬੁਖਾਰ ਚੜ੍ਹਦਾ ਕਿ ਹਾਲੇ ਤਾਂ ਬਹੁਤ ਲੰਬਾ ਸਫ਼ਰ ਹੈ ਹੈ ਨਾ। ਪਰ ਜਦੋਂ ਤੜਕਾ ਲੱਗਣ ਲੱਗ ਜੇ ਫਿਰ ਐਂ ਹੁੰਦਾ ਵੀ ਚਲੋ ਹੁਣ ਤਾਂ ਗੱਡੀ ਖਿੱਚ ਲਈ। ਅਤੇ ਬਸ ਉਹੀ ਚੀਜ਼ ਦੇ ਨਾਲ ਮੈਂ ਚੱਲਦੀ ਹਾਂ। ਮੈਨੂੰ ਘਬਰਾਹਟ ਵੀ ਬਹੁਤ ਹੁੰਦੀ ਹੈ ਜਦੋਂ ਮੇਰਾ ਕੰਮ ਪਿਆ ਹੋਵੇ, ਕਿਉਂਕਿ ਮੈਨੂੰ ਬਹੁਤ ਟੈਨਸ਼ਨ ਹੁੰਦੀ ਹੈ। ਫਿਰ ਮੈਨੂੰ ਫੀਲ ਵੀ ਹੁੰਦਾ ਨਾ ਕਿ ਜਦੋਂ ਜ਼ਿੰਦਗੀ ਦੇ ਵਿੱਚ ਇਕੱਲੇ ਨੂੰ ਜ਼ਿੰਮੇਵਾਰੀਆਂ ਹੋਣ, ਬੰਦੇ ਨੂੰ ਕਿੰਨਾ ਕਿੰਨਾ ਭੱਜਣਾ ਪੈਂਦਾ ਹੈ ਨਾ। ਅਤੇ ਫਿਰ ਜਦੋਂ ਥੋੜ੍ਹਾ ਜਿਹਾ ਸਕੂਨ ਜਿਹਾ ਮਿਲਦਾ, ਚਲੋ ਵੀ ਬੱਚਿਆਂ ਲਈ ਕੁਛ ਕਰ ਰਹੇ ਹਾਂ ਨਾ, ਅੱਗੇ ਜਾ ਕੇ ਇਹਨਾਂ ਦੇ ਕੰਮ ਆਊਗਾ, ਤਾਂ ਫਿਰ ਫਿਰ ਥੋੜ੍ਹੀਆਂ ਜਿਹੀਆਂ ਥਕਾਵਟਾਂ ਅਤੇ ਮੁਸ਼ਕਿਲਾਂ ਘਟਣ ਲੱਗ ਜਾਂਦੀਆਂ ਨਾ। ਫਿਰ ਐਂ ਲੱਗਦਾ ਚਲੋ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਕੰਮ ਤਾਂ ਆਪਾਂ ਕਰਨੇ ਹੀ ਆ ਨਾ। ਆਪਾਂ ਕਿਸੇ ਨੂੰ ਦੋਸ਼ ਵੀ ਨਹੀਂ ਦੇ ਸਕਦੇ, ਜਿਹੜਾ ਵੀ ਆਪਣੇ ਨਸੀਬਾਂ 'ਚ ਹੈ ਆਪਾਂ ਨੂੰ ਉਹੀ ਮਿਲਦਾ, ਨਾ ਆਪਣੇ ਤੋਂ ਕੋਈ ਖੋਹ ਸਕਦਾ, ਨਾ ਆਪਾਂ ਕਿਸੇ ਤੋਂ ਲੈ ਸਕਦੇ ਹਾਂ, ਹੈ ਨਾ, ਠੀਕ ਹੈ ਨਾ। ਅਤੇ ਬਸ ਇਹਨਾਂ ਚੀਜ਼ਾਂ ਨੂੰ ਸੋਚ ਕੇ ਮੈਂ ਚੱਲਦੀ ਹਾਂ ਜ਼ਿੰਦਗੀ 'ਚ। ਅਤੇ ਇੱਧਰ ਆਪਾਂ ਆਲੂ ਮਾਰੇ ਅਤੇ ਕੜਾਹੀ ਮੇਰੀ ਹਾਲੇ ਵੀ ਛੋਟੀ ਸੀ ਹੈ ਨਾ, ਪਰ ਫਿਰ ਵੀ ਮੈਂ ਇਹਦੇ ਵਿੱਚ ਉਹ ਕੀਤਾ ਕਿਉਂਕਿ ਇਸ ਤੋਂ ਵੱਡਾ ਮੇਰੇ ਕੋਲ ਕੜਾਹਾ ਨਹੀਂ ਸੀ। ਬਾਬਿਆਂ ਕੋਲ ਹੀ ਹੁੰਦਾ ਹੈ ਨਾ, ਨਿਹੰਗਾਂ ਕੋਲ ਹੀ ਹੁੰਦਾ ਗੁਰਦੁਆਰੇ ਦੇ ਵਿੱਚ ਵੱਡੇ ਵੱਡੇ ਕੜਾਹੀ। ਵੈਸੇ ਕੜਾਹੀ ਮੇਰੀ ਬਹੁਤ ਵੱਡੀ ਆ, ਪਰ ਫਿਰ ਵੀ ਛੋਟੀ ਪੈ ਗਈ ਸੀਗੀ। ਅਤੇ ਇੱਧਰ ਪੁੱਤਰ ਜੀ ਸਿੱਟ ਰਹੇ ਆ ਇਹਦੇ ਵਿੱਚ ਗਾਜਰ, ਗੋਭੀ, ਆਲੂ, ਨਹੀਂ ਗੋਭੀ ਤੇ ਗਾਜਰ ਸੀ ਆਹ ਵਾਲੀ ਕੜਾਹੀ ਇਹਦੇ ਵਿੱਚ। ਅਤੇ ਇੱਥੇ ਮੈਨੂੰ ਹੈਲਪ ਦੀ ਕਾਫੀ ਜ਼ਰੂਰਤ ਪੈ ਰਹੀ ਸੀਗੀ ਹੈ ਨਾ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀ ਅਤੇ ਮੈਂ ਹੱਥ ਫਟਾਫਟ ਫਟਾਫਟ ਚਲਾਉਣਾ ਸੀ, ਟਾਈਮ ਬਹੁਤ ਸੀਗਾ। ਅਤੇ ਮੇਰੀ ਸੂਈ ਵੀ, ਖਤਰੇ ਦੀ ਘੰਟੀ ਵੀ ਮੇਰੇ ਸਿਰ 'ਤੇ ਵੱਜ ਰਹੀ ਸੀ ਹੈ ਨਾ। ਜਿਹੜਾ ਮੇਰਾ ਛੋਟਾ ਵਾਲਾ ਪੁੱਤਰ ਹੈ, ਉਹਨੂੰ ਜੇ ਲੇਟ ਲੱਗੇ ਨਾ ਫਿਰ ਉਹ ਸਮਾਨ ਧਰਤੀ ਅਸਮਾਨ ਇੱਕ ਕਰ ਦਿੰਦਾ।
ਹੁੰਦਾ ਨਾ ਕਈ ਕਈ ਬੱਚਾ ਮਿਹਨਤ ਬਹੁਤ ਕਰਦਾ, ਕੰਮ ਬਹੁਤ ਕਰਦਾ, ਪਰ ਉਹਨੂੰ ਘਬਰਾਹਟ ਬਹੁਤ ਹੁੰਦੀ ਹੈ ਜਦੋਂ ਹਾਏ ਮੰਮੀ ਲੇਟ ਕਰਤਾ, ਮੰਮੀ ਯਾਰ ਲੇਟ ਕਰਤਾ, ਉਹ ਚੀਜ਼। ਤੇ ਚਲੋ ਜਦੋਂ ਵਧੀਆ ਕਹਿੰਦੇ ਆ ਫਿਰ ਮੰਮੀ ਬਹੁਤ ਵਧੀਆ ਬਣਿਆ ਸੀ, ਮੰਮੀ ਟਾਈਮ ਲੱਗਣਾ ਹੀ ਆ, ਵਧੀਆ ਬਣਿਆ ਸੀ, ਫਿਰ ਉਹ ਮੈਨੂੰ ਇਹ ਚੀਜ਼ ਵੀ ਕਹਿੰਦਾ ਹੈਗਾ, ਹਨਾ। ਪਰ ਪਹਿਲਾਂ ਮੈਨੂੰ ਬਹੁਤ ਡਰਾਉਂਦਾ ਉਹ, ਤੇ ਤਾਂ ਕਰਕੇ। ਤੇ ਬਾਕੀ ਫਿਰ ਜਦੋਂ ਆਪਣੇ ਕੋਲੇ ਥੋੜ੍ਹਾ ਜਿਹਾ ਐ ਹੋਵੇ ਨਾ ਵੀ ਫੁੱਲ ਚੀਜ਼ ਹੋਵੇ, ਬਰਤਨ ਛੋਟਾ ਹੋਵੇ, ਤਾਂ ਥੋੜ੍ਹਾ ਜਿਹਾ ਉਹਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਹੈ। ਤੇ ਟਾਈਮ ਵੀ ਫੁੱਲ ਹੋਵੇ, ਆਪਣਾ ਉੱਤੋਂ ਦੀ ਲੰਘ ਗਿਆ ਹੋਵੇ, ਹਨਾ, ਫਿਰ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਹੈ। ਜਿਹੜੇ ਨੂੰ ਜਿਹੜੇ ਨਾਲ ਇਹ ਚੀਜ਼ ਹੁੰਦੀ ਹੈ ਨਾ, ਉਹਨਾਂ ਨੂੰ ਪਤਾ ਵੀ ਇਹ ਚੀਜ਼ ਕੀ ਕੀ ਮਹਿਸੂਸ ਹੁੰਦਾ ਉਦੋਂ, ਹਨਾ। ਉਦੋਂ ਐਂ ਲੱਗਦਾ ਵੀ ਹਾਏ ਕਿੱਧਰ ਨੂੰ ਜਾਈਏ, ਕੀ ਕਰੀਏ, ਹਨਾ, ਤਾਂ ਕਰਕੇ। ਤੇ ਪਰ ਕਰਨਾ ਪੈਂਦਾ। ਤੇ ਇੱਧਰ ਤਕਰੀਬਨ ਤਕਰੀਬਨ ਆਪਾਂ ਇਹ ਚੀਜ਼ ਰੈਡੀ ਕਰ ਲਈ। ਆਹ ਸਮਾਨ ਆਪਾਂ ਪਾਤਾ ਸੀ, ਮਟਰ ਪਨੀਰ, ਚੌਲ, ਰਾਇਤਾ, ਸਲਾਦ, ਰੋਟੀਆਂ। ਟਾਈਮ ਬਹੁਤ ਹੋ ਗਿਆ ਸੀ ਤੇ ਇੱਥੇ ਆਪਾਂ ਰਸੋਈ ਦੀ ਸਫਾਈ ਕਰ ਲਈ, ਕਿਉਂਕਿ ਹੁੰਦਾ ਨਾ ਕਿ ਸੁਬਾਹ ਉੱਠਾਂਗੇ ਫਿਰ ਫਿਰ ਉਹੀ ਕੰਮ ਆ ਭੱਜ ਭੱਜ ਕੇ ਕਰਨਾ। ਤੇ ਫਿਰ ਰਾਤ ਨੂੰ ਮੈਨੂੰ ਐਂ ਜਿਹਾ ਹੁੰਦਾ ਕਿ ਰਸੋਈ ਸਾਫ਼ ਕਰਕੇ ਸੌਵਾਂ ਤਾਂ ਵਧੀਆ, ਪਰ ਬ੍ਰੇਕ ਲੱਗ ਜਾਂਦੇ ਆ। ਤਾਂ ਇੱਥੇ ਵੱਜ ਗਏ ਸੀ ਗਿਆਰਾਂ ਤੋਂ ਉੱਪਰ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਸੀਗੇ ਜਦੋਂ ਆਪਾਂ ਜਮਾਂ ਫਰੀ ਹੋਏ। ਤਾਂ ਫਿਰ ਮੈਂ ਆ ਗਈ ਮੇਰੇ ਰੱਬ ਜੀ ਕੋਲੇ, ਹਨਾ। ਤੇ ਮੈਨੂੰ ਹੁੰਦਾ ਕਿ ਮੈਂ ਉਹਨਾਂ ਦਾ ਧੰਨਵਾਦ ਵੀ ਕਰਾਂ। ਜੋ ਸੁਬਾਹ ਮੈਂ ਅਰਦਾਸ ਕਰਦੀ ਹਾਂ ਕਿ ਆਹ ਚੀਜ਼ ਵਧੀਆ ਹੋਵੇ, ਤੇ ਜਦੋਂ ਵਧੀਆ ਹੁੰਦੀ ਉਸ ਤੋਂ ਬਾਅਦ ਮੈਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਇਹ ਚੀਜ਼ ਕਰਨ ਦਾ ਮੌਕਾ ਮਿਲਿਆ, ਹਨਾ। ਤਾਂ ਕਰਕੇ ਤੇ ਤੁਹਾਨੂੰ ਵੀ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਵੇਖਣ ਤੇ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਸਬਸਕ੍ਰਾਈਬ ਵੀ ਕਰਿਓ। ਤੇ ਤੁਹਾਨੂੰ ਮੇਰਾ ਕੰਮ ਕਿਵੇਂ ਲੱਗਿਆ ਉਹ ਵੀ ਦੱਸਿਓ। ਭੈਣ ਭਰਾਵਾਂ ਦੀ ਮੈਨੂੰ ਉਡੀਕ।